ਸੋ ਟਰੱਕ ਚਾਲਕਾਂ ਦੇ ਉੱਤੇ ਟਰੰਪ ਸਰਕਾਰ ਦੀ ਸਖਤੀ, ਆਖਰਕਾਰ ਇੱਕ ਤੋਂ ਬਾਅਦ ਇੱਕ ਸਖਤ ਟਰੰਪ ਸਰਕਾਰ ਹੁੰਦੀ ਹੋਈ ਨਜ਼ਰ ਆ ਰਹੀ ਹੈ। ਪ੍ਰੋਗਰਾਮ ਦੇ ਵਿੱਚ ਸਵਾਗਤ ਹੈ ਤੁਹਾਡੇ ਸਾਰਿਆਂ ਦਾ ਔਰ ਇਸ ਪ੍ਰੋਗਰਾਮ ਦੇ ਵਿੱਚ ਸਾਡੇ ਨਾਲ ਜੋ ਗੈਸਟ ਨੇ ਉਹ ਵੀ ਜੁੜਨਗੇ, ਪਰ ਉਸ ਤੋਂ ਪਹਿਲਾਂ ਤੁਹਾਨੂੰ ਇਹ ਰਿਪੋਰਟ ਵਿਖਾਉਣੀ।
ਅਮਰੀਕਾ ਵਿੱਚ ਡਰਾਈਵਿੰਗ ਸਕਿੱਲ ਦੇ ਆਧਾਰ ਉੱਤੇ ਨੌਕਰੀ ਦੀ ਤਲਾਸ਼ ਵਿੱਚ ਗਏ ਪੰਜਾਬੀ ਟਰੱਕ ਡਰਾਈਵਰਾਂ ਦੇ ਉੱਤੇ ਟਰੰਪ ਸਰਕਾਰ ਨੇ ਸਖਤੀ ਕਰ ਦਿੱਤੀ ਹੈ। ਹੁਣ ਇੱਥੇ ਟਰੱਕ ਚਲਾਉਣ ਵਾਲੇ ਡਰਾਈਵਰਾਂ ਦੇ ਲਈ ਇੰਗਲਿਸ਼ ਬੋਲਣਾ ਲਾਜ਼ਮੀ ਕਰ ਦਿੱਤਾ ਗਿਆ ਹੈ। ਇਸ ਲਈ ਵੱਖਰੇ ਟੈਸਟ ਵੀ ਲਏ ਜਾ ਰਹੇ ਨੇ। ਪੰਜਾਬ ਦੇ ਟਰੱਕ ਡਰਾਈਵਰਾਂ ਦੇ ਨਾਲ ਹੋਏ ਹਾਦਸਿਆਂ ਤੋਂ ਬਾਅਦ ਟਰੰਪ ਸਰਕਾਰ ਨੇ ਇਹ ਨਵਾਂ ਨਿਯਮ ਲਾਗੂ ਕਰ ਦਿੱਤਾ ਹੈ। ਪੁਲਿਸ ਰਸਤੇ ਉੱਤੇ ਟਰੱਕ ਡਰਾਈਵਰਾਂ ਨੂੰ ਰੋਕ-ਰੋਕ ਕੇ ਇੰਗਲਿਸ਼ ਬੋਲਚਾਲ ਦੇ ਟੈਸਟ ਲੈ ਰਹੀ ਹੈ। ਇਸ ਟੈਸਟ ਦੇ ਵਿੱਚ ਹੁਣ ਤੱਕ ਗੈਰ ਅਮਰੀਕੀ ਸੱਤ ਹਜ਼ਾਰ ਤੋਂ ਵੀ ਵੱਧ ਟਰੱਕ ਡਰਾਈਵਰ ਫੇਲ ਹੋ ਚੁੱਕੇ ਨੇ, ਜਿਨ੍ਹਾਂ ਦੇ ਲਾਇਸੈਂਸ ਮੁਅੱਤਲ ਕਰ ਦਿੱਤੇ ਗਏ ਨੇ। ਇਸ ਵੇਲੇ ਅਮਰੀਕਾ ਦੇ ਵਿੱਚ ਲਗਭਗ ਇੱਕ ਦਸ਼ਮਲਵ ਪੰਜਾਹ ਲੱਖ ਪੰਜਾਬੀ ਡਰਾਈਵਰ ਨੇ। ਅਮਰੀਕਾ ਦੇ ਟਰਾਂਸਪੋਰਟ ਸਕੱਤਰ ਸੀਨ ਡਫੀ ਦੇ ਮੁਤਾਬਕ ਤੀਹ ਅਕਤੂਬਰ ਤੱਕ ਚੱਲੇ ਇੰਗਲਿਸ਼ ਟੈਸਟਾਂ ਦੇ ਵਿੱਚ ਕਈ ਡਰਾਈਵਰ ਠੀਕ ਤਰ੍ਹਾਂ ਦੇ ਨਾਲ ਇੰਗਲਿਸ਼ ਨਹੀਂ ਬੋਲ ਸਕੇ, ਜਦਕਿ ਕੁਝ ਇੰਗਲਿਸ਼ ਦੇ ਵਿੱਚ ਲਿਖੇ ਟ੍ਰੈਫਿਕ ਸਾਈਨਾਂ ਦੇ ਅਰਥ ਵੀ ਨਹੀਂ ਦੱਸ ਸਕੇ। ਇੱਥੇ ਇਹ ਵੀ ਦੱਸ ਦਈਏ ਕਿ ਲਗਾਤਾਰ ਹੋ ਰਹੇ ਹਾਦਸਿਆਂ ਨੂੰ ਦੇਖਦਿਆਂ ਹੋਇਆਂ ਅਮਰੀਕੀ ਸਰਕਾਰ ਨੇ ਲਗਭਗ ਦੋ ਮਹੀਨੇ ਪਹਿਲਾਂ ਭਾਰਤੀ ਡਰਾਈਵਰਾਂ ਦੇ ਵੀਜ਼ਿਆਂ ਉੱਤੇ ਰੋਕ ਲਗਾ ਦਿੱਤੀ ਸੀ। ਇਸ ਬਾਰੇ ਜਾਣਕਾਰੀ ਅਮਰੀਕੀ ਵਿਦੇਸ਼ ਮੰਤਰੀ ਮਾਰਕੋ ਰੂਬੀਓ ਨੇ ਆਪਣੇ ਸੋਸ਼ਲ ਮੀਡੀਆ ਖਾਤੇ ਦੇ ਉੱਤੇ ਸਾਂਝੀ ਕੀਤੀ। ਦੱਸ ਦਈਏ ਕਿ ਅਮਰੀਕਾ ਦੇ ਟਰਾਂਸਪੋਰਟ ਸਕੱਤਰ ਸੀਨ ਡਫੀ ਨੇ ਕਿਹਾ, ਅਮਰੀਕੀ ਟਰਾਂਸਪੋਰਟ ਕਾਨੂੰਨ ਦੇ ਮੁਤਾਬਕ ਹਰ ਟਰੱਕ ਡਰਾਈਵਰ ਦੇ ਲਈ ਅੰਗਰੇਜ਼ੀ ਦੇ ਵਿੱਚ ਟ੍ਰੈਫਿਕ ਸਾਈਨ ਪੜ੍ਹਨਾ ਤੇ ਬੋਲਣਾ ਜ਼ਰੂਰੀ ਹੈ। ਇਸ ਦੇ ਬਿਨਾਂ ਕਿਸੇ ਨੂੰ ਲਾਇਸੈਂਸ ਨਹੀਂ ਦਿੱਤਾ ਜਾਂਦਾ। ਓਬਾਮਾ ਸਰਕਾਰ ਦੇ ਦੌਰਾਨ ਇਸ ਨਿਯਮ ਨੂੰ ਗੰਭੀਰਤਾ ਦੇ ਨਾਲ ਨਹੀਂ ਲਿਆ ਗਿਆ ਸੀ, ਜਿਸ ਕਰਕੇ ਅੰਗਰੇਜ਼ੀ ਟੈਸਟ ਦੇ ਵਿੱਚ ਫੇਲ ਡਰਾਈਵਰਾਂ ਨੂੰ ਵੀ ਲਾਇਸੈਂਸ ਜਾਰੀ ਹੋ ਗਏ। ਇਸ ਦੌਰਾਨ ਉਹਨਾਂ ਨੇ ਕਿਹਾ, ਅਮਰੀਕਾ ਦੇ ਵਿੱਚ ਵੱਧ ਰਹੇ ਟਰੱਕ ਹਾਦਸਿਆਂ ਨੂੰ ਦੇਖਦਿਆਂ ਰਾਸ਼ਟਰਪਤੀ ਡੋਨਲਡ ਟਰੰਪ ਨੇ ਪੱਚੀ ਜੂਨ ਵੀਹ ਸੌ ਪੱਚੀ ਤੋਂ ਅੰਗਰੇਜ਼ੀ ਟੈਸਟ ਲਾਜ਼ਮੀ ਕਰ ਦਿੱਤਾ। ਨਵੀਂ ਪਾਲਿਸੀ ਦੇ ਤਹਿਤ ਹੁਣ ਅਮਰੀਕੀ ਪੁਲਿਸ ਸਿੱਧੇ ਸੜਕ ਉੱਤੇ ਹੀ ਡਰਾਈਵਰਾਂ ਦਾ ਟੈਸਟ ਲੈ ਰਹੀ ਹੈ। ਜੋ ਡਰਾਈਵਰ ਅੰਗਰੇਜ਼ੀ ਨਹੀਂ ਬੋਲ ਸਕਦੇ, ਉਹਨਾਂ ਨੂੰ ਤੁਰੰਤ ਟਰੱਕ ਤੋਂ ਉਤਾਰ ਦਿੱਤਾ ਜਾਂਦਾ ਹੈ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ, ਅੰਗਰੇਜ਼ੀ ਬੋਲਣ ਦੀ ਸ਼ਰਤ ਦਾ ਕੈਲੀਫੋਰਨੀਆ ਸੂਬੇ ਨੇ ਵਿਰੋਧ ਕੀਤਾ ਸੀ। ਇੱਥੇ ਕਮਰਸ਼ੀਅਲ ਲਾਇਸੈਂਸ ਦੇ ਲਈ ਅੰਗਰੇਜ਼ੀ ਲਾਜ਼ਮੀ ਨਹੀਂ ਹੈ, ਹਾਲਾਂਕਿ ਟੈਸਟ ਹੁੰਦਾ ਹੈ, ਪਰ ਜਿਹੜੇ ਥੋੜ੍ਹੀ ਬਹੁਤ ਅੰਗਰੇਜ਼ੀ ਜਾਣਦੇ ਨੇ ਉਹਨਾਂ ਨੂੰ ਲਾਇਸੈਂਸ ਮਿਲ ਜਾਂਦਾ ਹੈ। ਇਸ ਕਰਕੇ ਜ਼ਿਆਦਾਤਰ ਭਾਰਤੀ ਡਰਾਈਵਰ ਇੱਥੋਂ ਹੀ ਲਾਇਸੈਂਸ ਲੈ ਰਹੇ ਹਨ।
Never should we compromise safety. Never should we say we should put an unqualified driver uh, in a big rig, in an eighteen-wheeler, and set them loose on our roads and think that that's a great solution. Uh, you've seen the videos. People die when we do that. Um, that is not the answer. It is to, if you need more drivers, make the case. Tell people how great the industry is, how much you, how much you can make.
ਦੱਸ ਦਈਏ ਕਿ ਕੈਲੀਫੋਰਨੀਆ ਦੇ ਵੱਲੋਂ ਟਰੰਪ ਦੀ ਨਵੀਂ ਸ਼ਰਤ ਨਾ ਮੰਨਣ ਤੋਂ ਬਾਅਦ ਟਰੰਪ ਪ੍ਰਸ਼ਾਸਨ ਨੇ ਸੂਬੇ ਦਾ ਟਰਾਂਸਪੋਰਟ ਡਿਵੈਲਪਮੈਂਟ ਫੰਡ ਰੋਕ ਦਿੱਤਾ। ਇੱਕ ਮੀਡੀਆ ਰਿਪੋਰਟ ਦੇ ਮੁਤਾਬਕ ਅਮਰੀਕਾ ਦੀ ਟਰੱਕ ਚੇਨ ਕੰਪਨੀ ਦੇ ਸੀਈਓ ਅਡਾਲਬਰਟੋ ਕੈਂਪੈਰੋ ਨੇ ਇਸ ਦੌਰਾਨ ਕਿਹਾ, ਟਰੰਪ ਦੇ ਇਸ ਫੈਸਲੇ ਦੇ ਨਾਲ ਲੌਜਿਸਟਿਕ ਸੈਕਟਰ ਨੂੰ ਨੁਕਸਾਨ ਹੋ ਰਿਹਾ। ਦੱਸ ਦਈਏ ਕਿ ਵੀਹ ਸੌ ਇੱਕੀ ਦੇ ਅੰਕੜਿਆਂ ਦੇ ਮੁਤਾਬਕ ਅਮਰੀਕਾ ਦੇ ਵਿੱਚ ਵਿਦੇਸ਼ੀ ਮੂਲ ਦੇ ਟਰਾਂਸਪੋਰਟ ਖੇਤਰ ਟਰੱਕ, ਟੈਕਸੀ, ਬੱਸ ਤੇ ਹੋਰ ਵਾਹਨਾਂ ਦੇ ਨਾਲ ਜੁੜੇ ਲੋਕਾਂ ਦੀ ਗਿਣਤੀ ਸੱਤ ਦਸ਼ਮਲਵ ਵੀਹ ਲੱਖ ਤੱਕ ਪਹੁੰਚ ਗਈ ਹੈ। ਇਹਨਾਂ ਦੇ ਵਿੱਚ ਲਗਭਗ ਡੇਢ ਲੱਖ ਡਰਾਈਵਰ ਪੰਜਾਬੀ ਹਨ। ਸਾਲ ਦੀ ਸ਼ੁਰੂਆਤ ਵਿੱਚ ਫਾਈਨੈਂਸ਼ੀਅਲ ਕੰਪਨੀ ਆਲਟਾਈਨ ਦੀ ਇੱਕ ਰਿਪੋਰਟ ਦੇ ਵਿੱਚ ਕਿਹਾ ਗਿਆ ਸੀ ਕਿ ਅਮਰੀਕਾ ਦੇ ਵਿੱਚ ਚੌਵੀ ਹਜ਼ਾਰ ਟਰੱਕ ਡਰਾਈਵਰਾਂ ਦੀ ਕਮੀ ਹੈ। ਇਸ ਘਾਟ ਦੇ ਕਾਰਨ ਸਮਾਨ ਸਮੇਂ ਦੇ ਉੱਤੇ ਮੰਜ਼ਿਲ ਤੱਕ ਨਹੀਂ ਪਹੁੰਚਦਾ ਅਤੇ ਮਾਲ ਢੋਆ ਢੁਆਈ ਉਦਯੋਗ ਨੂੰ ਹਰ ਹਫ਼ਤੇ ਲਗਭਗ ਪਚਾਨਵੇਂ ਦਸ਼ਮਲਵ ਪੰਜ ਮਿਲੀਅਨ ਡਾਲਰ ਦਾ ਨੁਕਸਾਨ ਝੱਲਣਾ ਪੈਂਦਾ ਹੈ। ਇਸ ਕਾਰਨ ਅਮਰੀਕਾ ਦੇ ਵਿੱਚ ਟਰੱਕ ਡਰਾਈਵਰਾਂ ਦੀ ਮੰਗ ਲਗਾਤਾਰ ਵੱਧ ਰਹੀ ਹੈ। ਤੇ ਉਧਰ ਦੂਸਰੇ ਪਾਸੇ ਟਰੰਪ ਪ੍ਰਸ਼ਾਸਨ ਦੇ ਵੱਲੋਂ ਪੰਜਾਬੀ ਟਰੱਕ ਡਰਾਈਵਰਾਂ ਦੇ ਲਈ ਅੰਗਰੇਜ਼ੀ ਲਾਜ਼ਮੀ ਕਰ ਦਿੱਤੀ ਗਈ ਹੈ, ਜਿਸ ਦੇ ਤਹਿਤ ਇਹਨਾਂ ਪੰਜਾਬੀ ਟਰੱਕ ਡਰਾਈਵਰਾਂ ਦੇ ਰੋਕ-ਰੋਕ ਕੇ ਟੈਸਟ ਲਏ ਜਾ ਰਹੇ ਨੇ ਤੇ ਉਹਨਾਂ ਦੇ ਲਾਇਸੈਂਸ ਮੁਅੱਤਲ ਕੀਤੇ ਜਾ ਰਹੇ ਨੇ। Bureau report, Rozana Spokesman T V.
ਸੋ ਸਖਤੀ ਜ਼ਰੂਰ ਇੱਥੇ ਟਰੰਪ ਸਰਕਾਰ ਦੇ ਵੱਲੋਂ ਵਧਾ ਦਿੱਤੀ ਗਈ ਹੈ। ਇੱਕ ਤੋਂ ਬਾਅਦ ਇੱਕ ਟਰੱਕ ਡਰਾਈਵਰਾਂ ਨੂੰ ਲੈ ਕੇ ਇੱਥੇ ਜੋ ਨੇ ਬਿਆਨ ਸਾਹਮਣੇ ਆ ਰਹੇ ਨੇ ਔਰ ਸਖਤਾਈ ਉਹਨਾਂ ਨੂੰ ਲੈ ਕੇ ਕੀਤੀ ਜਾ ਰਹੀ ਹੈ। ਹਾਲਾਂਕਿ ਇਸੇ ਪ੍ਰੋਗਰਾਮ ਦੇ ਵਿੱਚ ਸਾਡੇ ਨਾਲ ਗੈਸਟ ਜੁੜੇ ਹੋਏ ਨੇ, ਟਰੱਕ ਚਾਲਕ ਵਿਦੇਸ਼ ਤੋਂ ਬਲਵਿੰਦਰ ਸਿੰਘ ਜੀ ਜੁੜੇ ਹੋਏ ਨੇ, ਉਹਨਾਂ ਦਾ ਸਵਾਗਤ ਕਰ ਲੈਂਦੇ ਆ ਪ੍ਰੋਗਰਾਮ ਦੇ ਵਿੱਚ। ਸਰ, ਸਵਾਗਤ ਹੈ ਤੁਹਾਡਾ Rozana Spokesman ਟੀਵੀ ਦੇ ਉੱਤੇ।
ਧੰਨਵਾਦ ਜੀ, ਧੰਨਵਾਦ।
ਬਲਵਿੰਦਰ ਸਿੰਘ ਜੀ, ਜਿਸ ਤਰੀਕੇ ਦੇ ਨਾਲ ਇੱਕ ਤੋਂ ਬਾਅਦ ਇੱਕ ਟਰੰਪ ਸਰਕਾਰ ਦੇ ਵੱਲੋਂ ਸਖਤਾਈ ਇੱਥੇ ਵੇਖਣ ਨੂੰ ਮਿਲ ਰਹੀ ਹੈ, ਕਰ ਰਹੀ ਹੈ, ਹਾਲਾਂਕਿ ਇਸ ਤੋਂ ਪਹਿਲਾਂ ਜੇਕਰ ਗੱਲ ਕੀਤੀ ਜਾਵੇ ਦੋ ਮਹੀਨੇ ਪਹਿਲਾਂ ਦੀ, ਤਾਂ ਉਸ ਦੌਰਾਨ ਪਹਿਲਾਂ ਭਾਰਤੀ ਡਰਾਈਵਰ ਦੇ ਜੋ ਜਿੰਨੇ ਵੀ ਵੀਜ਼ੇ ਹੁੰਦੇ ਨੇ ਉਹਨਾਂ ਨੂੰ ਸਖਤਾਈ ਜਿੱਥੇ ਜਿੱਥੇ ਜੋ ਹੈ ਪਾਬੰਦੀ ਲਗਾਈ ਗਈ ਸੀ ਔਰ ਹੁਣ ਜੋ ਹੈ ਕਿਹਾ ਜਾ ਰਿਹਾ ਹੈ ਕਿ ਤੁਰੰਤ ਰੋਕ ਕੇ ਸੜਕਾਂ ਦੇ ਉੱਤੇ ਹੀ ਉਹਨਾਂ ਦੇ ਲਾਇਸੈਂਸ, ਜੇਕਰ ਉਹ ਅੰਗਰੇਜ਼ੀ ਨਹੀਂ ਬੋਲ ਪਾ ਰਹੇ ਨੇ ਤਾਂ ਫਿਰ ਰੱਦ ਕੀਤਾ ਜਾ ਰਿਹਾ ਲਾਇਸੈਂਸ। ਸੋ ਇਹਨਾਂ ਚੀਜ਼ਾਂ ਨੂੰ ਤੁਸੀਂ ਕਿਸ ਤਰੀਕੇ ਦੇ ਨਾਲ ਵੇਖਦੇ ਹੋ?
ਦੇਖੋ ਜੀ, ਗੱਲ ਇਹ ਹੈ ਕਿ ਰੂਲਸ ਤਾਂ ਸਾਰਿਆਂ ਲਈ ਸੇਮ ਹੁੰਦੇ ਨੇ।
ਹੂੰ
ਬਾਕੀ ਰੂਲਸ ਕਰਕੇ ਕੰਟਰੀਆਂ ਅੱਗੇ ਵੱਧ ਰਹੀਆਂ ਨੇ ਤੇ ਰੂਲਸ ਕਰਕੇ ਅਸੀਂ ਇਹ ਕੰਟਰੀਆਂ ਦੇ ਵਿੱਚ ਆਉਂਦੇ। ਚਲੋ ਪੈਸਾ ਤਾਂ ਇੱਕ ਮਹੱਤਵ ਹੁੰਦਾ ਹੀ ਹੈ ਵੀ ਪੈਸੇ ਵੀ ਬਣਦੇ ਆ, ਪਰ ਜਦੋਂ ਰੂਲਸ ਦੇ ਨਾਲ ਆਪਣੇ ਪੰਜਾਬੀ ਹੈ ਚਾਹੇ ਕੋਈ ਵੀ ਕਮਿਊਨਿਟੀ ਹੈ, ਜੇ ਉਹਦੇ ਨਾਲ ਕੰਪਰੋਮਾਈਜ਼ ਹੁੰਦਾ ਜਾਂ ਉਹਦੀ ਨਹੀਂ ਕੇਅਰ ਕਰ ਕਰਦੇ। ਚਲੋ ਜਿਹੜੀ ਇਹ ਸਖਤਾਈ ਹੈ ਇਕੱਲੀ ਪੰਜਾਬੀਆਂ ਕਰਕੇ ਨਹੀਂ, ਇਹ ਸਾਰਿਆਂ ਕਰਕੇ ਹੀ ਹੋਈ ਹੈ।
ਹੂੰ ਬਿਲਕੁਲ, ਔਰ ਇਸ ਤੋਂ ਪਹਿਲਾਂ ਜੀ
ਜਿਹੜੇ ਵੀ ਕੋਈ ਜਿਹੜੇ ਵੀ ਕੋਈ ਨਾਨ ਇਮੀਗ੍ਰੈਂਟ ਨੇ ਬੰਦੇ ਉੱਥੇ ਜਾਂ ਇਲੀਗਲੀ ਗਏ ਨੇਗੇ, ਉਹ ਉਹ ਸਾਰਿਆਂ ਤੇ ਹੀ ਹੋਈ ਹੈ ਇਹ।
ਜੀ ਸੋ ਇਹ ਫੈਸਲਾ ਬਲਵਿੰਦਰ ਜੀ
ਤੇ ਬਾਕੀ ਗੱਲ ਇਹ ਹੈ ਜੀ, ਮਤਲਬ ਕਿ ਚਲੋ ਜੇ ਆਪਣਾ ਜਿਹੜਾ ਪੰਜਾਬੀ ਹੈ ਜੀ, ਜੇ ਉਹ ਉਹ ਜਿਹੜੀ ਖੁਸ਼ੀ ਨੂੰ ਜਾਂ ਕੋਈ ਕੋਈ ਵੀ ਜਦੋਂ ਕੋਈ ਅਚੀਵਮੈਂਟ ਕਰਦਾ ਜੀ, ਉਹਨੂੰ ਗਲੋਰੀਫਾਈ ਵੱਧ ਕਰਦੇ ਨੇ, ਤੇ ਜਦੋਂ ਕੋਈ ਇੱਦਾਂ ਦੀ ਹੈਪਨਿੰਗ ਹੁੰਦੀ ਹੈ ਤੇ ਜਿਹੜੀ ਉਹਦੀ ਨਮੋਸ਼ੀ ਹੈ ਜੀ, ਉਹ ਵੀ ਪੰਜਾਬੀਆਂ ਨੂੰ ਤੁਹਾਨੂੰ ਪਤਾ ਵੱਧ ਹੀ ਝੱਲਣੀ ਪੈਂਦੀ ਹੈ ਜੀ। ਇਹ ਤਾਂ ਦੋਨੇ ਪਾਸੇ ਗੱਲਾਂ ਸੇਮ ਹੀ ਨੇ।
ਜੀ ਜੀ ਬਿਲਕੁਲ ਬਲਵਿੰਦਰ ਜੀ, ਹਾਲਾਂਕਿ ਸੱਤ ਹਜ਼ਾਰ ਦੇ ਕਰੀਬ ਦੱਸੇ ਜਾ ਰਹੇ ਨੇ, ਸੱਤ ਹਜ਼ਾਰ ਤੋਂ ਵੀ ਵੱਧ ਨੇ ਗੈਰ ਅਮਰੀਕੀ ਡਰਾਈਵਰਾਂ ਜਿਨ੍ਹਾਂ ਦੇ ਟੈਸਟ ਫੇਲ ਹੋਏ ਨੇ ਔਰ ਲਾਇਸੈਂਸ ਉਹਨਾਂ ਦੇ ਰੱਦ ਕੀਤੇ ਜਾ ਰਹੇ ਨੇ। ਹਾਲਾਂਕਿ ਇਸ ਤੋਂ ਪਹਿਲਾਂ ਜੇਕਰ ਹਾਦਸਿਆਂ ਦੀ ਗੱਲ ਕੀਤੀ ਜਾਵੇ ਤਾਂ ਦੋ ਹਾਦਸੇ ਅਜਿਹੇ ਵਾਪਰ ਚੁੱਕੇ ਨੇ। ਪੰਜਾਬੀ ਟਰੱਕ ਡਰਾਈਵਰ ਦੇ ਵੱਲੋਂ ਟਰੱਕ ਚਲਾਇਆ ਜਾ ਰਿਹਾ ਸੀ ਔਰ ਹਾਦਸਾ ਵਾਪਰਦਾ ਹੈ, ਕੀਮਤੀ ਜਾਨਾਂ ਵੀ ਜਾਂਦੀਆਂ ਨੇ, ਜਿਸ ਤੋਂ ਬਾਅਦ ਇਹ ਫੈਸਲਾ ਜੋ ਹੈ ਇੱਕ ਸਖਤਾਈ ਵੇਖਣ ਨੂੰ ਮਿਲੀ ਹੈ। ਹਾਲਾਂਕਿ ਜੇਕਰ ਗੱਲ ਕੀਤੀ ਜਾਵੇ ਜਿਸ ਤਰੀਕੇ ਦੇ ਨਾਲ ਅਜਿਹੇ ਫੈਸਲੇ ਲਏ ਜਾ ਰਹੇ ਨੇ, ਸੋ ਕਿੰਨਾ ਕੁ ਇਸ ਨੂੰ ਤੁਸੀਂ ਸਹੀ ਮੰਨਦੇ ਹੋ?
ਦੇਖੋ ਜੀ, ਗੱਲ ਇਹ ਆ ਸਹੀ ਦੀ, ਇਹ ਸਾਰਿਆਂ ਵਾਸਤੇ ਸਖਤਾਈ ਹੁੰਦੀ ਹੈ ਤੇ ਇੰਗਲਿਸ਼ ਹੈ ਜਿਹੜੀ, ਉਹ ਇੰਗਲਿਸ਼ ਕੰਟਰੀਜ਼ ਨੇ, ਉੱਥੇ ਇੰਗਲਿਸ਼ ਤਾਂ ਦੇਖੋ ਬੋਲਣੀ ਪਊਗੀ।
ਹੂੰ
ਤੇ ਇਹ ਸ਼ੁਰੂ ਤੋਂ ਹੀ ਸੀਗਾ, ਨੈਸੈਸਰੀ ਸੀਗਾ। ਇਕੱਲੀ ਕੈਲੀਫੋਰਨੀਆ ਦੇ ਵਿੱਚ ਥੋੜ੍ਹੀ ਜਿਹੀ ਇਹਨਾਂ ਨੇ ਰਿਆਇਤ ਦਿੱਤੀ ਹੋਈ ਸੀ, ਇਕੱਲੀ ਕੈਲੀਫੋਰਨੀਆ ਗੌਰਮੈਂਟ ਨੇ, ਤੇ ਉਹਨਾਂ ਨੇ ਚਲੋ ਹੁਣ ਫੰਡ ਵਗੈਰਾ ਰੋਕੇ ਨੇ, ਤਾਂ ਕਰਕੇ ਉਹਨਾਂ ਨੂੰ ਸਖਤਾਈ ਕਰਨ ਨੂੰ ਕਿਹਾ ਗਿਆ ਹੈਗਾ।
ਹੂੰ
ਠੀਕ ਹੈ ਜੀ। ਤੇ ਬਾਕੀ ਐਂ ਵੀ ਜਿਉਂ ਜਿਉਂ ਉਹਨਾਂ ਕੋਲੇ ਜੇ ਜਿਹੜੇ ਪੰਜਾਬੀ ਨੇ, ਜੇ ਉਹਨਾਂ ਨੇ ਪਹਿਲਾਂ ਡਰਾਈਵਰੀ ਸਟਾਰਟ ਨਹੀਂ ਕਰੀ, ਪਹਿਲਾਂ ਉਹਨਾਂ ਨੇ ਡਿਮਾਂਡ ਕ੍ਰੀਏਟ ਕੀਤੀ ਆ ਅਮਰੀਕਾ ਸਰਕਾਰ ਨੇ।
ਜੀ
ਜੇ ਉੱਥੇ ਡਿਮਾਂਡ ਸੀ ਤਾਂ ਆਪਣੇ ਬੰਦੇ ਉੱਥੇ ਕੰਮ ਕਰਨ ਗਏ ਨੇ।
ਜੀ
ਦੇਖੋ ਜੀ, ਲੋੜ ਦੋਨੇ ਪਾਸੇ ਹੁੰਦੀ ਹੈ। ਜੇ ਆਪਣੇ ਬੰਦਿਆਂ ਨੂੰ ਕੰਮ ਦੀ ਲੋੜ ਹੈ ਤਾਂ ਉਹਨਾਂ ਨੂੰ ਡਰਾਈਵਰਾਂ ਦੀ ਲੋੜ ਹੈ। ਉਹਦੇ ਵਿੱਚ ਜੇ ਤੁਸੀਂ ਲਾ ਲਓ ਵੀ ਹੈਪਨਿੰਗ ਹੁੰਦੀ ਹੈ, ਜਾਨਾਂ ਦੇਖੋ ਨੋ ਡਾਊਟ ਕਿ ਜਾਨਾਂ ਕੀਮਤੀ ਨੇ, ਪਰ ਉਹ ਇੱਕ ਜਿਹੜੀ ਐਵਰੇਜ ਹੈ, ਉਹ ਜਿਹੜੇ ਕੋਈ ਹੈਪਨਿੰਗ ਹੁੰਦੀ ਹੈ ਜੀ, ਦੇਖੋ ਸਾਰੇ ਕਿਤੇ ਹੁੰਦੀ ਹੈ।
ਜੀ
ਯੂਰਪ ਦੇ ਵਿੱਚ ਅਸੀਂ ਡਰਾਈਵ ਕਰਦੇ ਹਾਂ, ਇੱਥੇ ਵੀ ਕਿਤੇ ਨਾ ਕਿਤੇ ਹੈਪਨਿੰਗ ਹੁੰਦੀ ਹੈ, ਪਰ ਜਦੋਂ ਕੋਈ ਜਦੋਂ ਕੋਈ ਏਸ਼ੀਅਨ ਕੰਟਰੀਜ਼ ਵਾਲੇ ਕੋਈ ਹੈਪਨਿੰਗ ਹੁੰਦੀ ਆ ਤਾਂ ਉਹ ਥੋੜ੍ਹਾ ਜਿਹਾ ਜ਼ਿਆਦਾ ਅੱਗੇ ਆ ਜਾਂਦੇ ਨੇਗੇ। ਉਹਦੇ ਕਰਕੇ ਸਾਨੂੰ ਥੋੜ੍ਹੀ ਜਿਹੀ ਉਹਦੀ ਜਿਹੜਾ ਹਰਜਾਨਾ ਜਿਹਾ ਵੱਧ ਝੱਲਣਾ ਪੈਂਦਾ ਗਾ। ਸੋ ਸਾਨੂੰ ਕੇਅਰਫੁਲ ਵੀ ਹੋ ਕੇ ਚੱਲਣਾ ਪਊਗਾ ਕਿ ਜਿਹੜੀ ਸਾਡੀ ਕਮਿਊਨਿਟੀ ਆ ਜਾਂ ਸਾਨੂੰ ਜੇ ਕੋਈ ਵੀ ਓਪਰਚੁਨਿਟੀ ਮਿਲਦੀ ਹੈ ਤੇ ਕੰਮ ਕਰਨ ਦੀ, ਕੁਛ ਵੀ ਕਰਨ ਦੀ, ਤਾਂ ਅਸੀਂ ਉਹਨੂੰ ਵੱਧ ਤੋਂ ਵੱਧ ਜ਼ਿੰਮੇਵਾਰੀ ਨਾਲ ਆਪਦੀ ਜਿਹੜੀ ਡਿਊਟੀ ਆ ਉਹ ਨਿਭਾਈਏ।
ਬਿਲਕੁਲ ਬਲਵਿੰਦਰ ਜੀ, ਹਾਲਾਂਕਿ ਹਾਦਸੇ, ਸੜਕ ਹਾਦਸੇ ਸਿਰਫ ਵਿਦੇਸ਼ਾਂ ਵਿੱਚ ਹੀ ਨਹੀਂ, ਭਾਰਤ ਦੇ ਵਿੱਚ ਵੀ ਹੁੰਦੇ ਨੇ, ਪਰ ਜੇਕਰ ਹੁਣ ਦੀ ਸਰਕਾਰ ਦੀ ਗੱਲ ਕੀਤੀ ਜਾਵੇ, ਕਿਉਂਕਿ ਇਸ ਤੋਂ ਪਹਿਲਾਂ ਵੀ ਸਰਕਾਰਾਂ ਸੀ ਔਰ ਇਹਨਾਂ ਚੀਜ਼ਾਂ ਦੇ ਉੱਤੇ ਉਦੋਂ ਕਿਉਂ ਨਹੀਂ ਧਿਆਨ ਦਿੱਤਾ ਜਾ ਰਿਹਾ ਸੀ, ਤੁਹਾਨੂੰ ਕੀ ਲੱਗਦਾ ਹੈ?
ਇਹ ਦੇਖੋ ਜੀ, ਗੱਲ ਇਹ ਹੈ, ਜਿਹੜਾ ਟਰੰਪ ਆਇਆ ਇਹ ਸੱਤਾ ਦੇ ਵਿੱਚ ਇਸੇ ਕਰਕੇ ਆਇਆ ਕਿ ਮੈਂ ਇਹ ਕਹਿੰਦਾ ਜਿਹੜੇ ਨੌਨ ਇਮੀਗ੍ਰੈਂਟ ਬੰਦੇ ਨੇ ਉਹਨਾਂ ਨੂੰ ਇਹ ਸਿਟੀਜ਼ਨ ਹੀ ਨਹੀਂ ਮੰਨਦਾ, ਇਹ ਕਹਿੰਦਾ ਵੀ ਇਹ ਬੰਦੇ ਹੀ ਨਹੀਂ ਹੈਗੇ।
ਹੂੰ
ਦੇਖੋ, ਇਹ ਮੁੱਦੇ ਨੂੰ ਲੈ ਕੇ ਆਇਆ ਤੇ ਜਿਹੜੇ ਵੀ ਹੁਣ ਇਹ ਜਿਹੜਾ ਇਹ ਪ੍ਰੋਟੈਸਟ ਹੈ, ਇਹ ਇਕੱਲਾ ਅਮਰੀਕਾ ਦੇ ਵਿੱਚ ਨਹੀਂ ਹੈ, ਇਹ ਫਰਾਂਸ ਦੇ ਵਿੱਚ ਵੀ ਅਸੀਂ ਜਾਂਦੇ ਹਾਂ, ਜਰਮਨ ਦੇ ਵਿੱਚ ਜਾਂਦੇ ਹਾਂ, ਫਰਾਂਸ ਦੇ ਵਿੱਚ ਵੀ ਇਹਨਾਂ ਨੇ ਸ਼ੁਰੂ ਕਰਨ ਦੀ ਕੋਸ਼ਿਸ਼ ਕਰੀ ਸੀ। ਉਹਨੂੰ ਜ਼ਿਆਦਾ ਉਹਨਾਂ ਨੇ ਮਤਲਬ ਕਿ ਉਹਨੂੰ ਜ਼ਿਆਦਾ ਸਪੋਰਟ ਨਹੀਂ ਮਿਲੀ ਉਹ ਪ੍ਰੋਟੈਸਟ ਨੂੰ,
ਜੀ
ਕਿਉਂਕਿ ਇੱਥੇ ਤੁਸੀਂ ਇਹ ਹਿਸਾਬ ਲਾ ਲਓ ਕਿ ਡਿਮਾਂਡ ਹੀ ਇੰਨੀ ਹੈ ਕੰਮਕਾਰਾਂ ਦੀ। ਇਹ ਜਿਹੜੇ ਰਿਸਕੀ ਜੌਬਸ ਨੇ, ਦੇਖੋ ਜੀ, ਇਹ ਜਿਹੜੇ ਡਿਵੈਲਪ ਕੰਟਰੀਜ਼ ਨੇ, ਇਹ ਰਿਸਕੀ ਜੌਬਸ ਤਾਂ ਦੇਖੋ ਜਿਹੜੇ ਇਮੀਗ੍ਰੈਂਟ ਨੇ ਉਹੀ ਕਰਨਗੇ, ਜਿਹੜੇ ਏਸ਼ੀਅਨ ਡਰਾਈਵਰਸ ਨੇ। ਚਾਹੇ ਤੁਸੀਂ ਦੁਬਈ ਦੀ ਗੱਲ ਲਾ ਲਓ, ਅਮਰੀਕਾ, ਕੈਨੇਡਾ, ਯੂਰਪ ਦੀ ਗੱਲ ਲਾ ਲਓ, ਉਹਦੇ ਵਿੱਚ ਠੀਕ ਆ ਜੀ, ਤੁਹਾਨੂੰ ਜਿਹੜੇ ਤੁਹਾਡੇ ਸਕਿੱਲਸ ਨੇ ਉਹ ਤੁਹਾਨੂੰ ਵਧਾਉਣੇ ਪੈ ਸਕਦੇ ਨੇ ਟਾਈਮ ਟੂ ਟਾਈਮ, ਚਾਹੇ ਉਹ ਇੰਗਲਿਸ਼ ਦੇ ਵਿੱਚ ਲਾ ਲਓ ਤੇ ਚਾਹੇ ਤੁਸੀਂ ਆਪਦੀ ਜਿਹੜੀ ਤੁਸੀਂ ਤੁਹਾਡੀ ਡਰਾਈਵਿੰਗ ਕੈਪੇਬਿਲਿਟੀ ਹੈ ਉਹਦੇ ਵਿੱਚ ਲਾ ਲਓ, ਉਹਦੇ ਵਿੱਚ ਤੁਹਾਨੂੰ ਇਜ਼ਾਫਾ ਕਰਨਾ ਪੈ ਸਕਦਾ। ਅਦਰਵਾਈਜ਼ ਦੇਖੋ ਇਮੀਗ੍ਰੇਟ ਤਾਂ ਜਾਂਦੇ ਹੀ ਰਹਿਣਗੇ ਤੇ ਉਹਨਾਂ ਨੂੰ ਬੈਨ ਤਾਂ ਇਹ ਲਾ ਹੀ ਨਹੀਂ ਸਕਦੇ, ਇਹ ਪੋਸੀਬਲ ਨਹੀਂ ਹੈ ਜੀ।
ਜੀ ਬਿਲਕੁਲ। ਜੇਕਰ ਕੈਲੀਫੋਰਨੀਆ ਦੀ ਗੱਲ ਕੀਤੀ ਜਾਵੇ ਤਾਂ ਕੈਲੀਫੋਰਨੀਆ ਦੇ ਵਿੱਚ ਅੰਗਰੇਜ਼ੀ ਲਾਜ਼ਮੀ ਨਹੀਂ ਹੈ, ਪਰ ਹਾਂ ਉੱਥੇ ਲਾਇਸੈਂਸ ਜੋ ਹੈ ਉਹ ਜ਼ਰੂਰ ਮੁਹੱਈਆ ਕਰਵਾਇਆ ਜਾਂਦਾ ਹੈ, ਲਾਇਸੈਂਸ ਦਿੱਤਾ ਜਾਂਦਾ ਹੈ। ਸੋ ਕਿਤੇ ਨਾ ਕਿਤੇ ਇਸ ਨੂੰ ਤੁਸੀਂ ਕਿਸ ਤਰੀਕੇ ਦੇ ਨਾਲ ਮੰਨਦੇ ਹੋ ਕਿ ਇਹ ਸਹੀ ਹੈ?
ਦੇਖੋ ਜੀ, ਲੈਂਗੁਏਜ ਜ਼ਰੂਰੀ ਹੈ। ਤੁਸੀਂ ਜਿਹੜੀ ਕੰਟਰੀ ਦੇ ਵਿੱਚ ਜਾਂਦੇ ਹੋ ਉਹਦੇ ਤੁਹਾਨੂੰ ਜਿਹੜੇ ਸਾਈਨ ਬੋਰਡ ਨੇ ਉਹਦੀ ਤੁਹਾਨੂੰ ਉਹਦੇ ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਉਹ ਸਾਈਨਸ ਦਾ ਕੀ ਮਤਲਬ ਹੈ।
ਹੂੰ
ਠੀਕ ਆ ਜੀ, ਤੁਹਾਨੂੰ ਜਿਹੜੇ ਬੇਸਿਕਸ ਨੇ ਉਹ ਤੁਹਾਨੂੰ ਇੰਗਲਿਸ਼ ਵੀ ਆਉਣੀ ਚਾਹੀਦਾ। ਤੁਸੀਂ ਲਾ ਲਓ ਜਿਵੇਂ ਆਪਣੇ ਤੇਤੀ ਪਰਸੈਂਟ ਵਾਲਾ ਪਾਸ ਹੁੰਦਾ ਤਾਂ ਚਲੋ ਤੁਸੀਂ ਥਰਟੀ ਫੋਰਟੀ ਪਰਸੈਂਟ ਤਾਂ ਤੁਸੀਂ ਬੋਲੋ ਨਾ। ਜੇ ਤੁਸੀਂ ਬਿਲਕੁਲ ਹੀ ਅਨਨੋਨ ਹੋ ਫਿਰ ਤਾਂ ਦੇਖੋ ਪ੍ਰੋਬਲਮ ਆਊਗੀ। ਪਹਿਲਾਂ ਚੱਲੀ ਜਾਂਦਾ ਸੀਗਾ, ਉਹਦੇ 'ਚ ਕਿਤੇ ਨਾ ਕਿਤੇ ਜਦੋਂ ਆਪਣੇ ਲੋਕ ਜ਼ਿਆਦਾ ਜਾਂਦੇ ਨੇ, ਜਦੋਂ ਉੱਥੇ ਮਤਲਬ ਕਿ ਅਵੇਲੇਬਿਲਿਟੀ ਵੱਧਦੀ ਆ ਤੇ ਉੱਥੇ ਵਾਲੇ ਬੰਦਿਆਂ ਨੂੰ ਕਿਤੇ ਨਾ ਕਿਤੇ ਇਹ ਲੱਗਦਾ ਕਿ ਸਾਡੇ ਪ੍ਰਾਈਸਿਸ ਨਾਲ ਜਿਹੜਾ ਕੰਪਰੋਮਾਈਜ਼ ਹੁੰਦਾ ਹੈਗਾ ਜਾਂ ਸਾਨੂੰ ਜਿਹੜਾ ਸਾਡਾ ਪ੍ਰਾਈਸ ਹੈ ਉਹ ਨਹੀਂ ਮਿਲਦਾ ਡਰਾਈਵਿੰਗ ਦਾ ਜਾਂ ਲੋਡਸ ਦਾ ਲਾ ਲਓ, ਤਾਂ ਉੱਥੇ ਕਿਤੇ ਨਾ ਕਿਤੇ ਹੇਟ ਵੀ ਪੈਦਾ ਹੁੰਦੀ ਹੈ।
ਜੀ
ਫਿਰ ਜਦੋਂ ਉਹਨਾਂ ਕੋਲੇ ਡਰਾਈਵਰਸ ਦੀ ਜਿਹੜੀ ਡਿਮਾਂਡ ਹੈ ਤੇ ਉਹ ਡਿਮਾਂਡ ਘੱਟ ਜਾਂਦੀ ਹੈ ਤੇ ਜਿਹੜੀ ਉਹਨਾਂ ਜਿਹੜੀ ਉਹਨਾਂ ਕੋਲੇ ਅਵੇਲੇਬਿਲਿਟੀ ਆ ਉਹ ਵੱਧ ਜਾਂਦੀ ਹੈ, ਤੇ ਉਸ ਕਰਕੇ ਫਿਰ ਥੋੜ੍ਹਾ ਕੰਪੀਟੀਸ਼ਨ ਲਾ ਲਓ ਜਾਂ ਤੁਸੀਂ ਇਹ ਹੇਟ ਲਾ ਲਓ, ਇਹਨੂੰ ਜੋ ਵੀ ਕਹਿ ਲਓ, ਫਿਰ ਉਹ ਤਾਂ ਇਹ ਦੇਖੋ ਹੋਣਾ ਹੀ ਹੈ ਜੀ।
ਜੀ ਬਲਵਿੰਦਰ ਜੀ, ਤੁਸੀਂ ਯੂਰਪ ਦੇ ਵਿੱਚ ਹੋ, ਯੂਰਪ ਦੇ ਵਿੱਚ ਕਿਸ ਤਰੀਕੇ ਦੇ ਨਾਲ ਲਾਇਸੈਂਸ ਜੇਕਰ ਲੈਣਾ ਹੋਵੇ ਤਾਂ ਉਹ ਉੱਥੇ ਦਿੱਤਾ ਜਾਂਦਾ ਹੈ?
ਜੀ, ਇਹਦੇ ਵਿੱਚ ਜੀ ਜਦੋਂ ਤੁਸੀਂ ਇੰਡੀਆ ਦੇ ਵਿੱਚੋਂ ਜਾਂ ਇਹ ਜ਼ਿਆਦਾਤਰ ਹੈ ਜਿਹੜਾ ਜਿਹੜੇ ਯੂ ਏ ਈ ਦੇ ਵਿੱਚ ਤੁਸੀਂ ਲਾ ਲਓ, ਦੁਬਈ ਦੇ ਵਿੱਚ ਜਿਹੜਾ ਲਾਇਸੈਂਸ ਹੈ ਉਹਨੂੰ ਜ਼ਿਆਦਾ ਇਹ ਕੈਪੇਬਲ ਮੰਗਦੇ ਨੇ ਮੰਨਦੇ ਨੇ।
ਜੀ
ਤੇ ਉਦੋਂ ਬਾਅਦ ਦੇਖੋ ਤੁਹਾਡਾ ਇੰਗਲਿਸ਼ ਦਾ ਟੈਸਟ ਹੁੰਦਾ, ਤੁਹਾਡੀ ਇੰਗਲਿਸ਼ ਦੀ ਜਿਹੜੀ ਹੈ ਉਹ ਤੁਹਾਡੀ ਕੈਪੇਬਿਲਿਟੀ ਚੈੱਕ ਹੁੰਦੀ ਹੈ। ਉਸ ਤੋਂ ਬਾਅਦ ਜੇ ਤੁਸੀਂ ਆਪਦਾ ਇੰਗਲਿਸ਼ ਤੇ ਤੁਸੀਂ ਪਾਸ ਹੋ ਜਾਂਦੇ ਹੋ, ਫਿਰ ਤੁਹਾਡਾ ਇੱਕ ਪ੍ਰੋਸੈਸ ਚੱਲਦਾ ਜਿਹਦੇ ਤੁਹਾਨੂੰ ਅੱਠ ਤੋਂ ਨੌ ਮਹੀਨੇ ਲੱਗਦੇ ਆ। ਉਸ ਤੋਂ ਬਾਅਦ ਜਦੋਂ ਤੁਸੀਂ ਇੱਥੇ ਆਉਂਦੇ ਹੋ, ਫਿਰ ਤੁਹਾਡਾ ਇੱਕ ਕੋਡ ਨਾਈਨਟੀ ਫਾਈਵ ਦਾ ਟੈਸਟ ਹੁੰਦਾ ਜੀ। ਉਹਦੇ ਵਿੱਚ ਤੁਹਾਨੂੰ ਦੱਸਿਆ ਜਾਂਦਾ ਕਿ ਤੁਸੀਂ ਰਾਸਤੇ ਦੇ ਵਿੱਚ ਕਿਹੜੇ ਕਿਹੜੇ ਡਾਕੂਮੈਂਟ ਕੈਰੀ ਕਰਨੇ ਆ, ਕਿਵੇਂ ਕਿਵੇਂ ਤੁਸੀਂ ਕੰਟਰੀ ਤੋਂ ਕੰਟਰੀ ਜਿਹੜਾ ਗਾ ਤੁਸੀਂ ਟਰੈਵਲ ਕਰਨਾ, ਕਿਉਂਕਿ ਯੂਰਪ ਦੇਖੋ ਇੱਕ ਹੈ, ਇਹਦੇ ਵਿੱਚ ਅਸੀਂ ਵੈਸੇ ਤਾਂ ਸਤਾਈ ਕੰਟਰੀਜ਼ ਨੇਗੀਆਂ, ਪਰ ਅਸੀਂ ਜਿਹੜਾ ਬਾਰਾਂ ਤੋਂ ਤੇਰਾਂ ਕੰਟਰੀ ਦੇ ਵਿੱਚ ਜਿਹੜਾ ਹੀ ਟਰੈਵਲ ਕਰਦੇ ਹਾਂ।
ਜੀ।
ਉਹਦੇ ਵਿੱਚ ਹਰੇਕ ਕੰਟਰੀਜ਼ ਦੇ ਕੁਛ ਕੁਛ ਰੂਲ ਨੇ, ਹਰੇਕ ਦੀ ਆਪਣੀ ਆਪਣੀ ਲੈਂਗੁਏਜ ਹੈ। ਉਹਦੇ ਬਾਰੇ ਸਾਨੂੰ ਮਤਲਬ ਕਿ ਤੁਸੀਂ ਲਾ ਲਓ ਵੀ ਵੈਸੇ ਤਾਂ ਜਦੋਂ ਪ੍ਰੈਕਟੀਕਲ ਕਰਦੇ ਹਾਂ ਉਦੋਂ ਪਤਾ ਲੱਗ ਜਾਂਦਾ, ਪਰ ਬਹੁਤ ਹੱਦ ਤੱਕ ਉਹ ਸਾਨੂੰ ਜਿਹੜਾ ਗਾ ਜਿਹੜੀਆਂ ਵੀ ਸਾਡੀਆਂ ਮਤਲਬ ਕਿ ਰੋਜ਼ ਦੀਆਂ ਰੂਟੀਨ ਦੀਆਂ ਜਿਹੜੀਆਂ ਰੂਟੀਨਸ ਨੇ, ਉਹ ਸਾਨੂੰ ਕਲੀਅਰ ਕਰਦੇ ਨੇ। ਕੋਡ ਨਾਈਨਟੀ ਫਾਈਵ ਟੈਸਟ ਉਹਨੂੰ ਕਹਿੰਦੇ ਆ। ਉਹਦੇ ਵਿੱਚ ਹੰਡਰਡ ਦੇ ਵਿੱਚੋਂ ਸੈਵਨਟੀ ਜਿਹੜੇ ਸਾਨੂੰ ਨੰਬਰ ਆ ਉਹ ਲੈਣੇ ਪੈਂਦੇ ਆ ਜੀ।
ਜੀ ਬਿਲਕੁਲ। ਬਲਵਿੰਦਰ ਜੀ, ਜੇਕਰ ਟਰੰਪ ਸਰਕਾਰ ਦੀ ਗੱਲ ਕੀਤੀ ਜਾਵੇ ਤਾਂ ਜਦੋਂ ਉਹ ਆਏ ਨੇ ਸੱਤਾ ਦੇ ਵਿੱਚ, ਉਦੋਂ ਤੋਂ ਹੀ ਕਿਤੇ ਨਾ ਕਿਤੇ ਜੋ ਹੈ ਅਸੀਂ ਵੇਖ ਪਾ ਰਹੇ ਹਾਂ ਸਖਤਾਈ ਵਧਾਈ ਗਈ ਹੈ। ਜੇਕਰ ਟੈਰਿਫ ਦੀ ਗੱਲ ਕੀਤੀ ਜਾਵੇ, ਟੈਰਿਫ ਵੀ ਉਹਨਾਂ ਦੇ ਵੱਲੋਂ ਲਗਾਤਾਰ ਵਧਾਇਆ ਜਾ ਰਿਹਾ। ਇਸ ਤੋਂ ਇਲਾਵਾ ਹੁਣ ਜੋ ਦੋ ਹਾਦਸੇ ਵਾਪਰ ਚੁੱਕੇ ਨੇ, ਉਸ ਤੋਂ ਬਾਅਦ ਕਿਤੇ ਨਾ ਕਿਤੇ ਟਰੱਕ ਡਰਾਈਵਰ ਦੀਆਂ ਮੁਸ਼ਕਲਾਂ ਵੀ ਜ਼ਰੂਰ ਇੱਥੇ ਵਧਦੀਆਂ ਹੋਈਆਂ ਨਜ਼ਰ ਆਈਆਂ, ਕਿਉਂਕਿ ਰੋਜ਼ੀ ਰੋਟੀ ਦੇ ਲਈ ਅਸੀਂ ਵੇਖਦੇ ਹਾਂ ਖਾਸ ਤੌਰ ਦੇ ਉੱਤੇ ਪੰਜਾਬ ਦੇ ਨੌਜਵਾਨ ਮੁੰਡੇ ਕੁੜੀਆਂ ਟਰੱਕ ਚਲਾਉਣ ਦੇ ਲਈ, ਡਰਾਈਵਿੰਗ ਦੇ ਲਈ ਹੀ ਉੱਥੇ ਜਾਂਦੇ ਨੇ, ਪਰ ਇਸ ਤਰੀਕੇ ਦੇ ਨਾਲ ਜੋ ਫੈਸਲਾ ਲਿਆ ਜਾ ਰਿਹਾ ਹੈ ਉਹ ਕਿਤੇ ਨਾ ਕਿਤੇ ਉਸ ਤੋਂ ਨਿਰਾਸ਼ ਵੀ ਜ਼ਰੂਰ ਹੁੰਦੇ ਹੋਣ।
ਨਿਰਾਸ਼ ਦੇਖੋ ਹੁੰਦੇ ਆ ਜੀ, ਵੈਸੇ ਇਕੱਲੇ ਪੰਜਾਬ ਦੇ ਵਿੱਚੋਂ ਨਹੀਂ, ਇੰਡੀਆ ਦੇ ਵਿੱਚੋਂ ਨਹੀਂ, ਪੂਰੀ ਦੁਨੀਆ ਦੇ ਵਿੱਚੋਂ ਜਿਹੜੇ ਕੁਛ ਕੁ ਜਿਹੜੇ ਦੇਸ਼ ਨੇ ਉਹਨਾਂ ਦੇ ਵਿੱਚ ਜਿਹੜਾ ਪੇ ਸਕੇਲ ਆ ਉਹ ਹਾਈ ਹੈ ਜੀ। ਪੂਰੀ ਦੁਨੀਆ ਦੇ ਵਿੱਚੋਂ ਲੋਕ ਜਾਂਦੇ ਨੇ। ਸਾਡੀ ਦਸਤਾਰ ਕਹਿ ਕੇ ਜੀ, ਸਾਡੀ ਜਿਹੜੀ ਪਹਿਚਾਣ ਕਰਕੇ ਸਾਡਾ ਥੋੜ੍ਹਾ ਜਿਹਾ ਅਸੀਂ ਥੋੜ੍ਹੇ ਜਿਹੇ ਦਿੱਖ ਦੇ ਵਿੱਚ ਜਾਂ ਤੁਸੀਂ ਕਹਿ ਲਓ ਕਿ ਅਸੀਂ ਸ਼ੋਅ ਆਫ ਦੇ ਵਿੱਚ ਵੱਧ ਹੋ ਜਾਂਦੇ ਹਾਂ। ਹਾਲਾਂਕਿ ਸਾਡੀ ਕੰਪਨੀਜ਼ ਦੇ ਵਿੱਚ ਜੀ ਵਨ ਟਵੰਟੀ ਡਰਾਈਵਰਸ ਨੇ, ਮੈਂ ਇੱਕ ਜਾਣਾ ਹੀ ਆ ਉੱਥੇ ਦਸਤਾਰ ਵਾਲਾ ਬੰਦਾ।
ਜੀ।
ਅਤੇ ਮੈਨੂੰ ਕਈ ਵਾਰੀ ਜਿਹੜੇ ਬੰਦੇ ਮਿਲਦੇ ਨੇ ਉਹਨਾਂ ਨੂੰ ਇਹ ਤੱਕ ਵੀ ਨਹੀਂ ਪਤਾ ਹੁੰਦਾ ਵੀ ਕੋਈ ਪੰਜਾਬ ਵੀ ਸਟੇਟ ਹੈਗੀ ਆ ਇੱਦਾਂ। ਮਤਲਬ ਕਿ ਇਹ ਨਹੀਂ ਹੈ ਵੀ ਇਕੱਲਾ ਪੰਜਾਬੀ ਜਾਂਦੇ ਨੇ, ਬਹੁਤ ਸਟੇਟਸ ਦੇ ਵਿੱਚੋਂ ਜਾਂਦੇ ਨੇ ਜੀ ਬੰਦੇ।
ਜੀ।
ਜੀ। ਅਤੇ ਬਾਕੀ ਅਮਰੀਕਾ ਤਾਂ ਤੁਸੀਂ ਲਾ ਲਓ, ਇਹ ਤਾਂ ਆਪਣੇ ਜਿਹੜੇ ਪੰਜਾਬੀ ਲਾ ਲਓ ਹਰੇਕ ਦਾ ਲਾ ਲਓ, ਪਹਿਲਾਂ ਉਹ ਯੂਰਪ, ਪਹਿਲਾਂ ਉਹ ਯੂ ਏ ਈ ਜਾਂਦੇ ਨੇ, ਜਿਹੜੀਆਂ ਮੁਸਲਿਮ ਕੰਟਰੀਜ਼ ਨੇ, ਉਹ ਤੋਂ ਬਾਅਦ ਉਹ ਯੂਰਪ ਆਉਂਦੇ ਨੇ, ਯੂਰਪ ਤੋਂ ਫਿਰ ਅੱਗੇ ਜਾਂਦੇ ਨੇ। ਅਤੇ ਜਿਹੜੇ ਚਲੋ ਡੋਂਕੀ ਲਾ ਕੇ ਜਾਂਦੇ ਨੇ ਉਹ ਤਾਂ ਡਾਇਰੈਕਟ ਹੈਗਾ ਉੱਥੇ ਜਾਂਦੇ ਨੇ, ਕਿਉਂਕਿ ਉੱਥੇ ਇਹਦਾ ਚਲੋ ਫਰਕ ਤਾਂ ਚਲੋ ਹੈਗਾ ਹੀ ਆ, ਹੈ ਨਾ ਜੀ।
ਜੀ, ਜੋ ਨੌਜਵਾਨ ਮੁੰਡੇ ਕੁੜੀਆਂ ਡੋਂਕੀ ਲਾ ਕੇ ਜਾਂਦੇ ਨੇ ਔਰ ਉਸ ਤੋਂ ਬਾਅਦ ਰੋਜ਼ੀ ਰੋਟੀ ਦੇ ਲਈ ਹਾਲਾਂਕਿ ਉਹ ਉੱਥੇ ਜਾਂਦੇ ਨੇ, ਪਰ ਉਸ ਤੋਂ ਬਾਅਦ ਜੋ ਹੈ ਜੇਕਰ ਇਸ ਤੋਂ ਪਹਿਲਾਂ ਦਾ ਜ਼ਿਕਰ ਕੀਤਾ ਜਾਵੇ ਟਰੱਕ ਡਰਾਈਵਰ ਨੌਜਵਾਨ ਮੁੰਡੇ ਦੀ, ਜਿਸ ਦੇ ਵੱਲੋਂ ਦਸਤਾਰ ਵੀ ਉਹ ਉਹ ਜੋ ਹੈ ਗੁਰਸਿੱਖ ਹੁੰਦਾ ਹੈ ਔਰ ਉਸ ਦੇ ਉੱਤੇ ਇਲਜ਼ਾਮ ਵੀ ਲੱਗਦੇ ਨੇ ਕਿ ਨਸ਼ੇ ਦੀ ਹਾਲਤ ਦੇ ਵਿੱਚ ਉਸ ਦੇ ਵੱਲੋਂ ਇਹ ਐਕਸੀਡੈਂਟ ਹੁੰਦਾ ਹੈ ਔਰ ਹੋ ਜਾਂਦਾ ਹੈ ਉਹਦੇ ਤੋਂ, ਤੇ ਇਲਜ਼ਾਮ ਜੋ ਨੇ ਨਸ਼ੇ ਦੇ ਵੀ ਲੱਗਦੇ ਨੇ। ਸੋ ਅਜਿਹੇ ਜੋ ਇਲਜ਼ਾਮ ਲਗਾਏ ਜਾਂਦੇ ਨੇ ਕਿਤੇ ਨਾ ਕਿਤੇ ਉਹ ਵੀ ਠੀਕ ਨਹੀਂ ਨੇ, ਕਿਉਂਕਿ ਪਰਿਵਾਰ ਵੀ ਸਾਫ਼ ਤੌਰ ਦੇ ਉੱਤੇ ਕਹਿੰਦਾ ਹੋਇਆ ਨਜ਼ਰ ਆਇਆ ਸੀ ਕਿ ਉਹਨਾਂ ਦਾ ਪੁੱਤ ਨਸ਼ਾ ਬਿਲਕੁਲ ਵੀ ਨਹੀਂ ਕਰਦਾ ਔਰ ਗੁਰਸਿੱਖ ਵੀ ਹੈ।
ਹਾਂ ਜੀ, ਗੁਰਸਿੱਖ ਹੈ ਵੀਰ ਨੇ ਦਸਤਾਰ ਧਾਰੀ ਹੈ ਜੀ, ਉਹਦੇ ਸਾਬਤ ਸੂਰਤ ਹੈ ਜੀ। ਤੇ ਪਰ ਗੱਲ ਇਹ ਹੈ ਜੀ, ਕਿਤੇ ਨਾ ਕਿਤੇ ਨਾ ਤੁਸੀਂ ਲਾ ਲਓ ਸਾਡੇ ਸਮਾਜ ਦਾ ਲਾ ਲਓ, ਅਸੀਂ ਪੈਸੇ ਦੀ ਦੌੜ ਕਰਕੇ ਜਦੋਂ ਡਬਲ ਸ਼ਿਫਟ ਲਾਉਂਦੇ ਨੇ, ਦੋ ਦੋ ਲੌਂਗ ਬੁੱਕਸ ਨਾਲ ਕੰਮ ਕਰਦੇ ਨੇ, ਜ਼ਿਆਦਾ ਕੰਮ ਕਰਦੇ ਨੇ, ਫਿਰ ਕਿਤੇ ਨਾ ਕਿਤੇ ਚਲੋ ਜਿਹੜੀ ਸਰੀਰ ਦੀ ਸਾਡੀ ਕੈਪੈਸਿਟੀ ਆ ਉਹ ਤਾਂ ਜਿੰਨੀ ਹੈਗੀ ਆ ਉਹ ਤਾਂ ਉਨੀ ਹੀ ਰਹਿਣੀ ਹੈ।
ਜੀ।
ਜਿਵੇਂ ਹੁਣ ਸਾਡੇ ਇੱਥੇ ਸਾਨੂੰ ਨੌ ਘੰਟੇ ਹੀ ਅਲਾਊਡ ਹੈ, ਅਸੀਂ ਹਫ਼ਤੇ ਦੇ ਵਿੱਚ ਜਿਹੜੀ ਤਿੰਨ ਦਿਨ ਅਸੀਂ ਨੌ ਘੰਟੇ ਡਰਾਈਵ ਕਰ ਸਕਦੇ ਹਾਂ, ਦੋ ਦਿਨ ਅਸੀਂ ਦਸ ਘੰਟੇ ਡਰਾਈਵ ਕਰ ਸਕਦੇ ਹਾਂ। ਉਸ ਤੋਂ ਬਾਅਦ ਜੇ ਅਸੀਂ ਡਰਾਈਵ ਕਰਦੇ ਹਾਂ ਤਾਂ ਸਾਨੂੰ ਤਿੰਨ ਹਜ਼ਾਰ ਯੂਰੋ ਦਾ ਫਾਈਨ ਹੈ। ਉੱਥੇ ਕਿਤੇ ਨਾ ਕਿਤੇ ਉਹ ਇੰਡੀਆ ਦੇ ਵਿੱਚ ਵੀ ਉਹਨਾਂ ਨੇ ਆਪਦੇ ਅਲੱਗ ਸੀ ਏ ਰੱਖੇ ਹੋਏ ਨੇ ਆਪਦੀ ਲੌਂਗ ਬੁੱਕ ਨੂੰ ਮੈਨੇਜ ਕਰਨ ਲਈ, ਤੇ ਕਿਤੇ ਨਾ ਕਿਤੇ ਸਾਨੂੰ ਆਪਦੀ ਹੈਲਥ ਨੂੰ ਵੀ ਸਹੀ ਰੱਖਣਾ ਚਾਹੀਦਾ, ਜਿਹੜਾ ਕੰਮ ਦਾ ਸ਼ਡਿਊਲ ਬਣਿਆ ਹੋਇਆ ਉਹਦੇ ਹਿਸਾਬ ਨਾਲ ਹੀ ਚੱਲਣਾ ਚਾਹੀਦਾ ਜੀ।
ਹੂੰ ਬਿਲਕੁਲ। ਔਰ ਟਰੰਪ ਸਰਕਾਰ ਦੇ ਵੱਲੋਂ ਜੋ ਇਹ ਫੈਸਲੇ ਲਏ ਜਾ ਰਹੇ ਨੇ, ਕਿਤੇ ਨਾ ਕਿਤੇ ਭਾਰਤ ਸਰਕਾਰ ਨੂੰ ਵੀ ਜੋ ਹੈ ਗੱਲਬਾਤ ਇਸ ਨੂੰ ਲੈ ਕੇ ਕਰਨੀ ਚਾਹੀਦੀ ਹੈ।
ਦੇਖੋ ਜੀ, ਗੱਲਬਾਤ ਬਿਲਕੁਲ ਕਰਨੀ ਚਾਹੀਦੀ ਹੈ, ਉਹਨਾਂ ਨੂੰ ਕਹਿਣਾ ਚਾਹੀਦਾ। ਜਿਵੇਂ ਹੁਣ ਦੇਖੋ ਯੂਰਪ ਦੇ ਵਿੱਚ, ਹੁਣ ਯੂਰਪ ਨੇ ਵੀਜ਼ੇ ਖੋਲ੍ਹੇ ਹੋਏ ਨੇ, ਬੜੇ ਬੰਦੇ ਨੇ ਜਿਹੜੇ ਇੱਕ ਨੰਬਰ ਦੇ ਵਿੱਚ ਲੀਗਲੀ ਤਰੀਕੇ ਨਾਲ ਬੜੇ ਸੋਹਣੇ ਢੰਗ ਨਾਲ ਆ ਕੇ ਇੱਕ ਦੋ ਮਹੀਨਿਆਂ ਦੇ ਵਿੱਚ ਹੀ ਆਪਦੀ ਜਿਹੜੀ ਆ ਉਹ ਜਿਹੜੇ ਵਧੀਆ ਪੇ ਸਕੇਲ ਦੇ ਵਿੱਚ ਆ ਰਹੇ ਨੇ। ਡੋਂਕੀ ਵਾਲਾ ਰਾਹ ਤਾਂ ਬਿਲਕੁਲ ਹੀ ਤੁਸੀਂ ਕਹਿ ਲਓ ਵੀ ਇਹ ਤਾਂ ਬਿਲਕੁਲ ਹੀ ਰੋਂਗ ਵੇ ਹੈ। ਉਹ ਕੋਈ ਮਤਲਬ ਕਿ ਇਹ ਕੋਈ ਢੰਗ ਤਰੀਕਾ ਨਹੀਂ ਹੈ ਕਿ ਤੁਸੀਂ ਇੱਦਾਂ ਕਿਤੇ ਆਓ ਤੇ ਤੁਸੀਂ ਕੰਮ ਤੇ ਲੱਗੋ। ਬਹੁਤ ਸੋਹਣੇ ਤਰੀਕੇ ਨਾਲ ਤੁਸੀਂ ਥੋੜ੍ਹਾ ਲੇਟ ਆ ਜਾਓ, ਇੰਨਾ ਰਿਸਕ ਨਾ ਲਓ। ਜ਼ਿੰਦਗੀ ਇੰਨੀ ਸਸਤੀ ਨਹੀਂ ਹੁੰਦੀ ਹੈਗੀ, ਨਾ ਹੀ ਕੋਈ ਏਡੀ ਰਿਸਕ ਵਾਲੀ ਗੱਲ ਹੈ ਵੀ ਤੁਸੀਂ ਇਕੱਲੇ ਪੈਸੇ ਕਰਕੇ ਜਾਂ ਇੱਕ ਸਪੈਸੀਫਿਕ ਕੰਟਰੀ ਜਾਣ ਕਰਕੇ ਤੁਸੀਂ ਜ਼ਿੰਦਗੀ ਦਾ ਐਡਾ ਵੱਡਾ ਰਿਸਕ ਲੈ ਲਓ, ਜਿਹਦੇ ਵਿੱਚ ਤੁਹਾਡੇ ਫਿਫਟੀ ਫਿਫਟੀ ਚਾਂਸਸ ਹੁੰਦੇ ਨੇ ਕਿ ਤੁਸੀਂ ਜਾ ਕੇ ਆਪਦੇ ਟਿਕਾਣੇ ਲੱਗਦੇ ਹੋ। ਤੇ ਇਸ ਸਮੇਂ ਦੇ ਜਦੋਂ ਸਰਕਾਰ ਇੱਦਾਂ ਦੀ ਇੰਨਾ ਜ਼ਿਆਦਾ ਸਖਤਾਈ ਕੀਤੀ ਹੋਈ, ਇਸ ਸਮੇਂ ਦਾ ਖਾਸ ਕਰਕੇ ਮੈਂ ਬੇਨਤੀ ਕਰਦਾ, ਰਿਕੁਐਸਟ ਕਰਦਾ ਕਿ ਕੋਈ ਵੀ ਇੱਦਾਂ ਦਾ ਕਦਮ ਨਾ ਚੱਕੇ। ਲੀਗਲੀ ਤਰੀਕੇ ਬਹੁਤ ਨੇ, ਤੁਸੀਂ ਹੌਲੀ ਹੌਲੀ ਆ ਜਾਓ, ਲੈਂਗੁਏਜ ਸਿੱਖ ਲਓ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈ, ਪਰ ਪਲੀਜ਼ ਡੋਂਕੀ ਵਾਲਾ ਰਾਹ ਨਾ ਚੁਣੋ।
ਜੀ ਠੀਕ ਹੈ ਬਲਵਿੰਦਰ ਜੀ, ਸ਼ੁਕਰੀਆ ਤੁਸੀਂ ਸਾਡੇ ਨਾਲ ਜੁੜੇ ਔਰ ਆਪਣਾ ਕੀਮਤੀ ਸਮਾਂ ਦਿੱਤਾ। ਸੋ ਟਰੱਕ ਚਾਲਕ ਸਾਡੇ ਨਾਲ ਬਲਵਿੰਦਰ ਜੀ ਜੁੜੇ ਹੋਏ ਸੀਗੇ, ਜਿਨ੍ਹਾਂ ਦੇ ਵੱਲੋਂ ਇਹ ਕਿਹਾ ਗਿਆ ਕਿ ਗੈਰ ਕਾਨੂੰਨੀ ਤਰੀਕੇ ਦੇ ਨਾਲ ਬਿਲਕੁਲ ਵੀ ਨਾ ਜਾਇਆ ਜਾਏ, ਕਿਉਂਕਿ ਉਹ ਬਿਲਕੁਲ ਵੀ ਸੇਫ ਨਹੀਂ ਹੈ ਔਰ ਜੇਕਰ ਅਜਿਹੇ ਮਾਮਲਿਆਂ ਦੇ ਵਿੱਚ ਤੁਸੀਂ ਫਸ ਜਾਂਦੇ ਹੋ ਤਾਂ ਉਹ ਪਰਿਵਾਰ ਪਿੱਛੇ ਚਿੰਤਾ ਦੇ ਵਿੱਚ ਜ਼ਰੂਰ ਰਹਿ ਜਾਂਦਾ ਹੈ। ਸੋ ਫਿਲਹਾਲ ਜਿਸ ਤਰੀਕੇ ਦੇ ਨਾਲ ਹੁਣ ਟਰੰਪ ਸਰਕਾਰ ਦੇ ਵੱਲੋਂ ਇੱਕ ਤੋਂ ਬਾਅਦ ਇੱਕ ਸਖਤੀ ਵਧਾਈ ਜਾ ਰਹੀ ਹੈ, ਡਰਾਈਵਰ ਦੇ ਲਾਇਸੈਂਸ ਹੁਣ ਰੱਦ ਹੋ ਰਹੇ ਨੇ। ਹੁਣ ਤੁਹਾਨੂੰ ਦੱਸ ਦਈਏ ਕਿ ਅਮਰੀਕਾ ਦੇ ਵਿੱਚ ਡਰਾਈਵਰਾਂ ਦੇ ਸੜਕ ਦੇ ਉੱਤੇ ਹੀ ਜੇਕਰ ਉਹਨਾਂ ਨੂੰ ਅੰਗਰੇਜ਼ੀ ਬੋਲਣੀ ਨਹੀਂ ਆ ਰਹੀ ਹੈ, ਟ੍ਰੈਫਿਕ ਦੇ ਰੂਲਸ ਉਹਨਾਂ ਨੂੰ ਨਹੀਂ ਪਤਾ ਹੈ, ਸਾਈਨ ਵਗੈਰਾ ਨਹੀਂ ਪਤਾ ਹੈ, ਤਾਂ ਉੱਥੇ ਤੁਰੰਤ ਪ੍ਰਭਾਵ ਦੇ ਨਾਲ ਉਹਨਾਂ ਦਾ ਲਾਇਸੈਂਸ ਰੱਦ ਕਰ ਦਿੱਤਾ ਜਾ ਰਿਹਾ ਹੈ। ਸੋ ਮੌਕੇ ਦੇ ਉੱਤੇ ਹੀ ਪੁਲਿਸ ਸੜਕ ਦੇ ਉੱਤੇ ਡਰਾਈਵਰਾਂ ਦੇ ਟੈਸਟ ਵੀ ਲੈ ਰਹੀ ਹੈ ਔਰ ਇਸ ਦੇ ਨਾਲ ਹੀ ਜੋ ਅਸਫਲ ਹੋ ਰਿਹਾ ਇਹਨਾਂ ਟੈਸਟਾਂ ਦੇ ਵਿੱਚ ਉਹਨਾਂ ਦੇ ਲਾਇਸੈਂਸ ਰੱਦ ਕਰ ਰਹੀ ਹੈ। ਹੁਣ ਤੱਕ ਤੁਹਾਨੂੰ ਦੱਸ ਦਈਏ ਕਿ ਅਮਰੀਕਾ ਦੇ ਵਿੱਚ ਇੱਕ ਦਸ਼ਮਲਵ ਪੰਜਾਹ ਲੱਖ ਪੰਜਾਬੀ ਟਰੱਕ ਡਰਾਈਵਰ ਮੌਜੂਦ ਨੇ ਔਰ ਇਹਨਾਂ ਦੇ ਟੈਸਟ ਲਏ ਜਾ ਰਹੇ ਨੇ। ਸੋ ਫਿਲਹਾਲ ਲਈ ਇਸ ਪ੍ਰੋਗਰਾਮ ਦੇ ਵਿੱਚ ਇੰਨਾ ਹੀ, ਦਿਓ ਇਜਾਜ਼ਤ, ਧੰਨਵਾਦ।
ਪਾਣੀ ਨਹੀਂ ਲੈ ਸਕਦੇ।
ਬਾਰਾਂ ਬਾਰਾਂ ਲੱਖ।